ਸਤਿ ਸ੍ਰੀ ਅਕਾਲ ਦੋਸਤੋ। ਕਈ ਲੋਕ ਮਿਹਨਤ 'ਚ ਵਿਸ਼ਵਾਸ ਰੱਖਦੇ ਨੇ ਤੇ ਕੁਝ ਲੋਕ ਕਿਸਮਤ 'ਚ ਵਿਸ਼ਵਾਸ ਰੱਖਦੇ ਨੇ, ਜਦੋਂ ਕਿ ਮਿਹਨਤ ਤੇ ਕਿਸਮਤ ਦੋਨੇ ਆਪਸ 'ਚ ਜੁੜੀਆਂ ਹੋਈਆਂ ਨੇ। ਜੇ ਇਨਸਾਨ ਮਿਹਨਤ ਕਰਦਾ ਹੈ, ਹਿੰਮਤ ਕਰਦਾ ਹੈ, ਤਾਂ ਉਹ ਆਪਣੀ ਕਿਸਮਤ ਨੂੰ ਆਪਣੇ ਆਪ ਬਦਲ ਲੈਂਦਾ ਹੈ। ਤੇ ਜੇ ਇਨਸਾਨ ਘਰ ਬੈਠਾ ਹੀ ਆਪਣੀ ਕਿਸਮਤ ਨੂੰ ਝੂਰੀ ਜਾਂਦਾ ਹੈ, ਆਪਣੀ ਕਿਸਮਤ ਨੂੰ ਕੋਸੀ ਜਾਂਦਾ ਹੈ, ਫਿਰ ਉਸ ਦੀ ਕਿਸਮਤ ਵੀ ਜਾਗ ਨਹੀਂ ਪਾਉਂਦੀ। ਦੋਸਤੋ, ਹਿੰਮਤ ਕਰੇ ਹੀ ਸਭ ਬਣਦਾ ਹੈ। ਹਿੰਮਤ ਅੱਗੇ ਲਕਸ਼ਮੀ ਤੇ ਪੱਖੇ ਅੱਗੇ ਪੌਣ, ਸਿਆਣਿਆਂ ਨੇ ਇਹ ਕਹਾਵਤਾਂ ਐਵੇਂ ਨਹੀਂ ਬਣਾਈਆਂ। ਹਿੰਮਤ ਕਰਨੀ ਇਨਸਾਨ ਦਾ ਫਰਜ਼ ਹੈ। ਕੰਮ ਹੋਣਾ ਨਾ ਹੋਣਾ, ਫਲ ਮਿਲਣਾ, ਇਹ ਦਾਤੇ ਦੇ ਉੱਤੇ ਨਿਰਭਰ ਹੈ। ਆਪਣਾ ਕੰਮ ਹੈ, ਆਪਾਂ ਪਾਣੀ ਪਾਈਏ, ਅੱਗੇ ਮਾਲਕ ਨੇ ਫਲ ਲਾਉਣਾ ਹੈ ਜਾਂ ਨਹੀਂ ਲਾਉਣਾ, ਇਹ ਮਾਲਕ ਦੇ ਹੱਥ ਹੈ। ਮਿਹਨਤੀ ਬੰਦਾ ਕਦੇ ਵੀ ਕਿਸਮਤ ਦੇ ਉੱਤੇ ਵਿਸ਼ਵਾਸ ਕਰਕੇ ਘਰ ਟਿਕ ਕੇ ਨਹੀਂ ਬੈਠਦਾ। ਮਿਹਨਤੀ ਬੰਦਾ ਮਿਹਨਤ ਕਰਦਾ ਰਹਿੰਦਾ ਹੈ ਤੇ ਉਹਦੀ ਮਿਹਨਤ ਦਾ ਫਲ ਕਿਸਮਤ ਦੇ ਰੂਪ 'ਚ ਉਹਨੂੰ ਜ਼ਰੂਰ ਮਿਲਦਾ ਹੈ। ਮਿਹਨਤ ਕਰਨ ਵਾਲਾ ਕਦੇ ਇਹ ਸੋਚ ਕੇ ਮਿਹਨਤ ਨਹੀਂ ਕਰਦਾ ਕਿ ਮੈਨੂੰ ਇਸ ਮਿਹਨਤ ਦਾ ਕੋਈ ਫਲ ਮਿਲੇਗਾ। ਮਿਹਨਤੀ ਬੰਦਾ ਤਾਂ ਆਪਣੀ ਲਗਨ 'ਚ ਲੱਗਿਆ ਰਹਿੰਦਾ ਹੈ ਤੇ ਹੌਲੀ ਹੌਲੀ ਦੇਖਦੇ ਹੀ ਦੇਖਦੇ ਉਹ ਇੰਨਾ ਆਪਣੇ ਕੰਮ 'ਚ ਨਿਪੁੰਨ ਹੋ ਜਾਂਦਾ ਹੈ ਕਿ ਉਸ ਨੂੰ ਫਲ ਮਿਲਣ ਲੱਗ ਜਾਂਦਾ ਹੈ। ਤੇ ਜਦੋਂ ਕਿਸੇ ਇਨਸਾਨ ਨੂੰ ਫਲ ਮਿਲਦਾ ਹੈ ਤਾਂ ਉਹ ਆਪਣੇ ਆਪ ਦੁੱਗਣੀ ਮਿਹਨਤ ਕਰਦਾ ਹੈ। ਦੁੱਗਣੀ ਮਿਹਨਤ ਕਰਦਾ ਹੈ ਤਾਂ ਉਹ ਅੱਗੇ ਨੂੰ ਵੱਧਦਾ ਹੈ, ਤਰੱਕੀ ਕਰਦਾ ਹੈ। ਦੋਸਤੋ, ਕਦੇ ਵੀ ਬਿਨਾਂ ਮਿਹਨਤ ਤੋਂ ਕੁਝ ਨਹੀਂ ਮਿਲਿਆ। ਕਿਸਮਤ ਉਹਨਾਂ ਦੀ ਹੀ ਜਾਗਦੀ ਹੈ ਜੋ ਕਿਸਮਤ ਨੂੰ ਜਗਾਉਣ ਦਾ ਯਤਨ ਕਰਦੇ ਨੇ। ਬੈਠੇ ਬਿਠਾਇਆਂ ਕੋਈ ਚੀਜ਼ ਵੀ ਹਾਸਲ ਨਹੀਂ ਕੀਤੀ ਜਾ ਸਕਦੀ। ਇੰਨਾ ਜ਼ਰੂਰ ਹੈ ਕਿ ਅਸੀਂ ਬਾਅਦ ਦੇ ਵਿੱਚ ਕਿਸਮਤ ਤੇ ਦੋਸ਼ ਦੇ ਦਿੰਦੇ ਹਾਂ ਕਿ ਯਾਰ, ਸਾਡੀ ਕਿਸਮਤ ਹੀ ਮਾੜੀ ਸੀ, ਅਸੀਂ ਕੁਝ ਕਰ ਨਹੀਂ ਪਾਏ। ਜਦ ਕਿ ਪਰਮਾਤਮਾ ਨੇ ਸਾਨੂੰ ਇਹ ਕਰੋੜਾਂ ਦਾ ਸਰੀਰ ਦਿੱਤਾ ਹੈ, ਇਸ ਕਰਕੇ ਨਹੀਂ ਦਿੱਤਾ ਕਿ ਅਸੀਂ ਆਰਾਮ ਨਾਲ ਬੈਠ ਕੇ ਤੇ ਕਿਸਮਤ ਨੂੰ ਝੂਰੀ ਜਾਈਏ। ਜੇ ਪਰਮਾਤਮਾ ਨੇ ਕਰੋੜਾਂ ਦਾ ਸਰੀਰ ਸਾਨੂੰ ਦਿੱਤਾ ਹੈ ਤਾਂ ਕੰਮ ਕਾਜ ਕਰਨ ਲਈ ਦਿੱਤਾ ਹੈ, ਮਿਹਨਤ ਕਰਨ ਲਈ ਦਿੱਤਾ ਹੈ, ਨਾ ਕਿ ਨਸ਼ੇ ਕਰਨ ਲਈ ਜਾਂ ਚੋਰੀਆਂ ਡਕੈਤੀਆਂ ਕਰਨ ਲਈ। ਆਪਣੇ ਕੰਮ ਤੇ ਫੋਕਸ ਕਰੀਏ, ਆਪਣੇ ਕੰਮ ਨੂੰ ਪੂਰੀ ਲਗਨ ਦੇ ਨਾਲ ਕਰੀਏ, ਪੂਰੀ ਇੱਜ਼ਤ ਦੇ ਨਾਲ ਕਰੀਏ ਤੇ ਕੰਮ ਤੁਹਾਨੂੰ ਮਿਹਨਤ ਦਾ ਫਲ ਜ਼ਰੂਰ ਦਿੰਦਾ ਹੈ। ਅਸੀਂ punjabi ਪ੍ਰਵਾਸੀਆਂ ਨੂੰ ਬੜਾ ਦੋਸ਼ ਦਿੰਦੇ ਹਾਂ ਕਿ ਪ੍ਰਵਾਸੀ ਸਾਡੇ ਪੰਜਾਬ 'ਚ ਆ ਕੇ ਗੰਦ ਪਾਉਂਦੇ ਨੇ, ਪ੍ਰਵਾਸੀ ਸਾਡੇ ਕੰਮ ਖੋਹੰਦੇ ਨੇ। ਸੋਚ ਕੇ ਦੇਖੋ ਪੰਜਾਬੀਓ, ਜੇ ਅਸੀਂ ਆਪਣੇ ਕੰਮ ਆਪ ਕਰੀਏ ਤੇ ਸਾਨੂੰ ਬਾਹਰ ਜਾਣ ਦੀ ਵੀ ਲੋੜ ਨਾ ਪਵੇ। ਅਸੀਂ ਆਪਣੇ ਖੇਤਾਂ 'ਚੋਂ ਆਪਣੀ ਸਬਜ਼ੀ ਆਪ ਬੀਜ ਕੇ ਤੇ ਆਪ ਹੀ ਵੇਚੀਏ ਤੇ ਫਿਰ ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ। ਖੇਤੀਬਾੜੀ ਕਰਨ ਵਾਲੇ ਬੰਦਿਆਂ ਲਈ ਵੀ ਬਹੁਤ ਕੰਮ ਨੇ। ਇਹ ਨਹੀਂ ਕਿ ਖੇਤੀ ਲਾਹੇਵੰਦ ਨਹੀਂ, ਖੇਤੀ ਅੱਜ ਵੀ ਲਾਹੇਵੰਦ ਹੈ, ਲੇਕਿਨ ਕਰਨ ਦਾ ਤਰੀਕਾ ਬਦਲ ਗਿਆ। ਜੋ ਲੋਕ ਪੁਰਾਣੇ ਸਮੇਂ ਦੇ ਹਿਸਾਬ ਨਾਲ ਖੇਤੀ ਕਰ ਰਹੇ ਨੇ ਦੋਸਤੋ, ਉਹਨਾਂ ਦੀ ਆਈ ਚਲਾਈ ਹੋ ਰਹੀ ਹੈ, ਲੇਕਿਨ ਜੋ ਨਵੇਂ ਤਰੀਕੇ ਦੇ ਨਾਲ ਖੇਤੀ ਕਰਦੇ ਨੇ, ਉਹ ਖੇਤੀ ਚੋਂ ਵੀ ਲੱਖਾਂ ਰੁਪਇਆ ਕਮਾ ਰਹੇ ਨੇ।
ਯੂਪੀ ਬਿਹਾਰ ਤੋਂ ਆ ਕੇ ਮਜ਼ਦੂਰ ਇੱਥੇ ਚਾਹਾਂ ਦੇ ਖੋਖੇ ਕਰੀ ਬੈਠੇ ਨੇ। ਕੋਈ ਸਿਗਰਟਾਂ ਬੀੜੀਆਂ ਵੇਚਣ ਲੱਗ ਗਿਆ, ਕਿਸੇ ਨੇ ਛੋਟਾ ਜਿਹਾ ਢਾਬਾ ਪਾ ਲਿਆ ਤੇ ਕੋਈ ਮਿੱਲ 'ਚ ਲੇਬਰ ਹੀ ਕਰਨ ਲੱਗ ਗਿਆ। ਲੇਬਰ ਕਰਦਾ ਕਰਦਾ ਹੌਲੀ ਹੌਲੀ ਫੋਰਮੈਨ ਬਣ ਗਿਆ। ਤੇ ਸਾਡੇ ਪੰਜਾਬੀ ਲੇਬਰ ਕਰਨ ਨੂੰ ਬਹੁਤ ਮਾੜਾ ਸਮਝਦੇ ਨੇ, ਕਿਰਤ ਨੂੰ ਮਾੜਾ ਸਮਝਦੇ ਨੇ। ਜੇ ਅਸੀਂ ਕਿਰਤ ਕਰੀਏ ਦੋਸਤੋ, ਸਾਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ, ਇੱਥੇ ਹੀ ਸਾਨੂੰ ਸਾਡੀ ਕਿਰਤ ਦਾ ਫਲ ਬਹੁਤ ਵਧੀਆ ਮਿਲ ਸਕਦਾ ਹੈ। ਪੰਜਾਬੀਆਂ ਨੂੰ ਸ਼ਰਮ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਪੰਜਾਬੀ ਸ਼ਰਮੀਲੇ ਬਹੁਤ ਨੇ, ਹਰ ਕੰਮ 'ਚ ਸ਼ਰਮ ਮੰਨ ਜਾਂਦੇ ਨੇ। ਆਪਣੇ ਪੰਜਾਬ 'ਚ ਰਹਿ ਕੇ ਕਿਸੇ ਵੀ ਕੰਮ ਨੂੰ ਕਰਨ ਲੱਗਿਆਂ ਝੱਕਦੇ ਨੇ, ਸ਼ਰਮਾਉਂਦੇ ਨੇ। ਕਿਸੇ ਵੀ ਸਟੇਜ ਤੇ ਜੇ ਕਿਸੇ ਪੰਜਾਬੀ ਨੂੰ, ਆਮ ਪੰਜਾਬੀ ਨੂੰ ਖੜਨਾ ਪੈ ਜਾਏ ਤਾਂ ਸਟੇਜ ਤੇ ਉਸ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਜਦੋਂ ਕਿ ਉਸ ਨੂੰ ਇੰਨਾ ਕੌਨਫੀਡੈਂਸ ਹੋਣਾ ਚਾਹੀਦਾ ਹੈ ਕਿ ਜੇ ਉਹ ਸਟੇਜ ਤੇ ਚੜ੍ਹਿਆ ਤਾਂ ਸਟੇਜ ਤੇ ਚਾਰ ਗੱਲਾਂ ਚੰਗੀਆਂ ਕਹਿ ਕੇ ਹੀ ਥੱਲੇ ਆਏਗਾ। ਸਾਡੇ 'ਚ ਆਤਮ ਵਿਸ਼ਵਾਸ ਦੀ ਘਾਟ ਹੈ ਦੋਸਤੋ। ਜੇ ਸਾਡੇ 'ਚ ਆਤਮ ਵਿਸ਼ਵਾਸ ਹੋਵੇ ਤਾਂ ਪੰਜਾਬ ਦੇ ਵਿੱਚ ਇੰਨੇ ਕੰਮ ਨੇ ਕਿ ਸਾਨੂੰ ਕਿਤੇ ਜਾਣ ਦੀ ਕੋਈ ਲੋੜ ਨਹੀਂ। ਪੰਜਾਬ ਦੇ ਵਿੱਚ ਬੈਠੇ ਯੂਪੀ ਦੇ ਲੋਕ, ਬਿਹਾਰ ਦੇ ਲੋਕ ਰੋਜ਼ਮਰਾ ਦੀ ਜ਼ਿੰਦਗੀ 'ਚ ਪੈਸਾ ਵੀ ਜੋੜਦੇ ਨੇ, ਆਪਣੇ ਪਿੰਡਾਂ ਨੂੰ ਵੀ ਭੇਜਦੇ ਨੇ ਤੇ ਇੱਥੇ ਆਪਣੀ ਰੋਟੀ ਪਾਣੀ ਦਾ ਵੀ ਇੰਤਜ਼ਾਮ ਕਰਦੇ ਨੇ। ਕਈ ਪ੍ਰਵਾਸੀ ਤਾਂ ਪੰਜਾਬ ਦੇ ਵਿੱਚ ਮਕਾਨ ਤੱਕ ਬਣਾ ਕੇ ਬੈਠੇ ਨੇ। ਇਹਦਾ ਕਾਰਨ ਇਹੀ ਹੈ ਕਿ ਅਸੀਂ ਪੰਜਾਬੀ ਕੰਮ ਨੂੰ ਕਰਨ 'ਚ ਘੱਟ ਇੰਟਰਸਟ ਦਿੰਦੇ ਹਾਂ। ਜੇ ਅਸੀਂ ਪੰਜਾਬੀ ਆਪਣੇ ਪੰਜਾਬ 'ਚ ਆਪਣੇ ਕਾਰੋਬਾਰ ਖੋਲ੍ਹ ਕੇ ਟੌਰ ਨਾਲ ਕੰਮ ਕਰੀਏ ਤਾਂ ਕੋਈ ਵੀ ਬਿਹਾਰ ਦਾ ਬੰਦਾ ਜਾਂ ਬਾਹਰਲਾ ਬੰਦਾ ਸਾਡੇ ਪੰਜਾਬ 'ਚ ਨਾ ਆਵੇ। ਅੱਜ ਅਸੀਂ ਇਹ ਸੋਚਦੇ ਹਾਂ ਕਿ ਬਾਹਰਲੇ ਬਿਹਾਰ ਦੇ ਜਾਂ ਯੂਪੀ ਦੇ ਬੰਦੇ ਆ ਕੇ ਪੰਜਾਬੀਆਂ ਦੇ ਕੰਮ ਤੇ ਡਾਕਾ ਮਾਰ ਰਹੇ ਨੇ, ਜਦੋਂ ਕਿ ਦੋਸਤੋ, ਜੇ ਪੰਜਾਬ ਦੇ ਵਿੱਚ ਪੰਜਾਬੀ ਹੀ ਕੰਮ ਕਰਨ ਤਾਂ ਯੂਪੀ ਬਿਹਾਰ ਦੇ ਲੋਕਾਂ ਦੀ ਕੋਈ ਕੰਮ ਨਾ ਬਚੇ। ਸਾਨੂੰ ਆਪਣੀ ਸੋਚ ਬਦਲਣ ਦੀ ਲੋੜ ਹੈ ਦੋਸਤੋ। ਅਸੀਂ ਕੰਮ 'ਚ ਸ਼ਰਮ ਮੰਨਦੇ ਹਾਂ, ਕੋਈ ਵੀ ਕੰਮ ਹੈ ਉਹਦੇ 'ਚ ਸ਼ਰਮ ਨਾ ਕਰੀਏ। ਜਿਹੜਾ ਪੰਜਾਬੀ ਪੰਜਾਬ 'ਚ ਕੰਮ ਕਰਨ ਤੋਂ ਸੰਗਦਾ ਹੈ, ਤੁਸੀਂ ਦੇਖੋ ਉਹੀ ਪੰਜਾਬੀ ਬਾਹਰਲੇ ਮੁਲਕਾਂ 'ਚ, ਅਮਰੀਕਾ, ਕੈਨੇਡਾ, ਇੰਗਲੈਂਡ ਕਿਤੇ ਵੀ ਚਲਾ ਜਾਵੇ, ਆਪਣੀ ਮਿਹਨਤ ਦੇ ਨਾਲ ਲੱਖਾਂ ਕਰੋੜਾਂ ਰੁਪਏ ਦੀਆਂ ਕੋਠੀਆਂ, ਕਾਰਾਂ ਸਭ ਖੜਾ ਕਰ ਲੈਂਦਾ ਹੈ। ਜੇ ਪੰਜਾਬੀ ਇੱਥੇ ਸੰਗ ਨਾ ਕਰੇ, ਜਿਵੇਂ ਉੱਥੇ ਕੰਮ ਕਰਦਾ ਪੰਜਾਬੀ, ਐਵੇਂ ਹੀ ਪੰਜਾਬ 'ਚ ਕੰਮ ਕਰੇ ਤਾਂ ਕੰਮ ਦੀ ਪੰਜਾਬ 'ਚ ਕੋਈ ਕਮੀ ਨਹੀਂ। ਮਿਹਨਤੀ ਬੰਦੇ ਨੂੰ ਕੰਮ ਕਿਤੇ ਨਾ ਕਿਤੇ ਲੱਭ ਹੀ ਜਾਂਦਾ ਦੋਸਤੋ। ਜੇ ਅਸੀਂ ਹਿੰਮਤ ਹੀ ਨਹੀਂ ਕਰਾਂਗੇ, ਅਸੀਂ ਭੱਜਾਂ ਨੱਠਾਂਗੇ ਹੀ ਨਹੀਂ, ਅਸੀਂ ਕਿਸੇ ਕੰਮ ਨੂੰ ਲੱਭਾਂਗੇ ਹੀ ਨਹੀਂ, ਤਾਂ ਸਾਨੂੰ ਕੋਈ ਵੀ ਕੰਮ ਨਹੀਂ ਲੱਭਣਾ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕੁਝ ਲੋਕ ਪ੍ਰਾਪਰਟੀਆਂ ਦਾ ਕੰਮ ਕਰਦੇ ਨੇ, ਇੱਕ ਛੋਟਾ ਜਿਹਾ ਦਫ਼ਤਰ ਖੋਲ੍ਹ ਕੇ ਬੈਠ ਜਾਂਦੇ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਤੇ ਲੋਕਾਂ ਦੇ ਘਰਾਂ ਦੇ ਪਲਾਟ, ਮਕਾਨ ਸੇਲ ਪਰਚੇਜ ਕਰਨ ਲੱਗ ਜਾਂਦੇ ਨੇ। ਇਹ ਲੋਕਾਂ ਦੇ ਵਿੱਚ ਕੋਈ ਐਸਾ ਗੁਣ ਨਹੀਂ ਹੁੰਦਾ ਕਿ ਜਿਹੜਾ ਉਹਨੂੰ ਪੈਦਾ ਕਰਨਾ ਪਵੇ। ਬਸ ਸਿਰਫ ਗੱਲ ਇੰਨੀ ਕੁ ਹੈ ਕਿ ਇੱਕ ਪ੍ਰਾਪਰਟੀ ਦਾ ਸਲਾਹਕਾਰ ਜਦੋਂ ਘਰੋਂ ਨਿਕਲਦਾ ਹੈ ਤਾਂ ਉਹਦੇ ਦਿਮਾਗ 'ਚ ਇਹੀ ਗੱਲ ਹੁੰਦੀ ਹੈ ਕਿ ਅੱਜ ਮੈਂ ਕਿਹੜੀ ਚੀਜ਼ ਨਵੀਂ ਦੇਖ ਕੇ ਆਵਾਂ ਜਿਹੜੀ ਸੇਲ ਲਈ ਤਿਆਰ ਹੈ, ਜਾਂ ਕੋਈ ਐਸਾ ਬੰਦਾ ਲੱਭਾਂ ਜਿਹੜਾ ਮੇਰੀ ਇਸ ਚੀਜ਼ ਨੂੰ ਖਰੀਦ ਲਵੇ। ਬਸ ਦੋਨਾਂ ਦੀਆਂ ਮੁਲਾਕਾਤਾਂ ਕਰਾ ਦਿੰਦਾ ਹੈ ਤੇ ਦੇਖਦੇ ਹੀ ਦੇਖਦੇ ਦਿਨਾਂ ਦੇ ਵਿੱਚ ਅੱਜ ਇੱਕ ਸੌਦਾ ਕਰਾਉਂਦਾ ਹੈ, 10 ਸੌਦੇ ਕਰਾਉਂਦਾ ਹੈ, ਹੌਲੀ ਹੌਲੀ ਆਪਣੇ ਆਪ ਨੂੰ ਸੈੱਟ ਕਰ ਲੈਂਦਾ ਹੈ। ਕੋਈ ਵੀ ਲਾਈਨ ਹੈ ਦੋਸਤੋ, ਸਮਾਂ ਮੰਗਦੀ ਹੈ, ਟਾਈਮ ਮੰਗਦੀ ਹੈ। ਕਿਸੇ ਨੂੰ ਦੋਸ਼ ਨਾ ਦਈਏ, ਆਪਣੇ ਆਪ ਨੂੰ ਤਿਆਰ ਕਰੀਏ ਹਰ ਕੰਮ ਲਈ। ਇਹ ਨਾ ਸੋਚੀਏ ਕਿ ਬਾਹਰੋਂ ਆ ਕੇ ਬਿਹਾਰ ਦਾ ਬੰਦਾ ਜਾਂ ਗੁਜਰਾਤ ਦਾ ਬੰਦਾ ਜਾਂ ਦਿੱਲੀ ਦਾ ਬੰਦਾ ਪੰਜਾਬ 'ਚ ਸੈੱਟ ਹੋ ਰਿਹਾ ਤੇ punjabi ਨੂੰ ਕੰਮ ਨਹੀਂ ਮਿਲ ਰਿਹਾ। punjabi ਨੂੰ ਕੰਮ ਕਰਨਾ ਆਉਣਾ ਚਾਹੀਦਾ ਦੋਸਤੋ। ਪੰਜਾਬ 'ਚ ਕੰਮ ਦੀ ਕੋਈ ਕਮੀ ਨਹੀਂ। ਜੇ ਅਸੀਂ ਆਪਣੀ ਸ਼ਰਮ ਨੂੰ ਖਤਮ ਕਰਕੇ ਪੰਜਾਬ ਵੱਲ, punjabi ਵੱਲ ਧਿਆਨ ਦਈਏ ਤਾਂ ਪੰਜਾਬ ਕਿਤੇ ਦਾ ਕਿਤੇ ਪਹੁੰਚ ਜਾਏ। ਅੱਜ ਪੰਜਾਬ ਨੂੰ ਸਾਡੀ ਬਹੁਤ ਜ਼ਰੂਰਤ ਹੈ ਦੋਸਤੋ। ਅੱਜ ਜਵਾਨੀ ਨੂੰ ਪੰਜਾਬ ਉਡੀਕ ਰਿਹਾ ਹੈ, ਕਿਉਂਕਿ ਪੰਜਾਬ ਦਿਨੋਂ ਦਿਨ ਰਸਾਤਲ ਵੱਲ ਜਾ ਰਿਹਾ। ਹੌਲੀ ਹੌਲੀ ਪੰਜਾਬ ਖਤਮ ਹੁੰਦਾ ਜਾ ਰਿਹਾ ਹੈ, ਘਿਰਦਾ ਜਾ ਰਿਹਾ ਹੈ। ਜਿਵੇਂ ਹੱਥ 'ਚੋਂ ਰੇਤ ਘਿਰਦੀ ਹੈ, ਇਸੇ ਤਰ੍ਹਾਂ ਪੰਜਾਬ ਦਿਨ ਪ੍ਰਤੀ ਦਿਨ ਘਿਰਦਾ ਜਾ ਰਿਹਾ ਹੈ। ਕਾਰਨ ਸਾਡੀ ਜਵਾਨੀ ਹੈ ਦੋਸਤੋ। ਜਵਾਨ ਮੁੰਡੇ ਪੜ੍ਹ ਲਿਖ ਕੇ, 10ਵੀਂ ਕਰਕੇ ਪੰਜਾਬ ਨੂੰ ਛੱਡ ਛੱਡ ਬਾਹਰ ਜਾਈ ਜਾਂਦੇ ਨੇ ਤੇ ਬਾਹਰੋਂ ਵਾਪਸੀ ਕੋਈ ਨਹੀਂ ਆਉਂਦਾ। ਜੇ ਕੋਈ ਆਉਂਦਾ ਹੈ ਤਾਂ 4 ਦਿਨ ਰਹਿਣ ਲਈ ਆਉਂਦਾ ਹੈ ਤੇ ਉਸ ਤੋਂ ਬਾਅਦ ਪੈਸੇ ਖਰਚ ਕੇ, ਡਾਲਰ ਖਰਚ ਕੇ ਵਾਪਸ ਫੇਰ ਵਿਦੇਸ਼ ਨੂੰ ਮੁੜ ਜਾਂਦਾ ਹੈ। ਪੰਜਾਬ ਦੇ ਵਿੱਚ ਦੋਸਤੋ ਕਿਸੇ ਵੀ ਤਰ੍ਹਾਂ ਦਾ ਕੰਮ ਕਰ ਲਓ, ਹਰ ਕੰਮ ਦੇ ਵਿੱਚ ਕਮਾਈ ਹੈ। ਜੇ ਤੁਸੀਂ ਰੋਜ਼ 2000 ਰੁਪਇਆ ਵੀ ਕਮਾਓ ਤਾਂ ਵੀ ਮਹੀਨੇ ਦੇ ਵਿੱਚ ਤੁਸੀਂ 60,000 ਰੁਪਇਆ ਕਮਾ ਸਕਦੇ ਹੋ, ਉਹ ਵੀ ਆਪਣੇ ਘਰ ਬੈਠਿਆਂ। ਤੇ ਅਸੀਂ ਆਪਣੇ ਮਾਂ-ਬਾਪ ਨੂੰ ਛੱਡ ਕੇ ਵਿਦੇਸ਼ਾਂ 'ਚ ਬੈਠੇ ਹਾਂ। ਕੱਲਾ ਕੱਲਾ ਮੁੰਡਾ ਹੈ ਪੰਜਾਬ ਦੇ ਵਿੱਚ ਤੇ ਉਹ ਵੀ ਵਿਦੇਸ਼ ਚਲਿਆ ਜਾਂਦਾ ਹੈ। ਪਿੱਛੇ ਮਾਂ-ਪਿਓ ਬਿਮਾਰ ਨੇ ਜਾਂ ਮਾਂ-ਬਾਪ ਨੂੰ ਕੋਈ ਤਕਲੀਫ ਹੈ, ਉਸ ਬੱਚੇ ਨੂੰ ਮਾਂ-ਬਾਪ ਦੀ ਤਕਲੀਫ ਦਾ ਪਤਾ ਹੀ ਨਹੀਂ ਲੱਗਦਾ। ਕਈ ਵਾਰ ਕੇਸ ਐਸੇ ਵੀ ਹੋਏ ਨੇ ਜਿਹਦੇ ਵਿੱਚ ਬਾਹਰਲੇ ਮੁਲਕ ਬੱਚਿਆਂ ਦੀਆਂ ਮੌਤਾਂ ਤੱਕ ਹੋ ਗਈਆਂ ਨੇ ਤੇ ਮਾਂ-ਬਾਪ ਨੂੰ ਉਹਨਾਂ ਦੀ ਲਾਸ਼ ਤੱਕ ਨਹੀਂ ਮਿਲੀ। ਕਈ ਘਰ ਐਸੇ ਵੀ ਨੇ ਜਿਨ੍ਹਾਂ ਦੇ ਬੱਚੇ ਜੇਲ੍ਹਾਂ 'ਚ ਨੇ, 20-20 ਸਾਲ ਤੋਂ ਜੇਲ੍ਹ ਕੱਟ ਰਹੇ ਨੇ। ਕੋਈ ਕੈਨੇਡਾ ਦੀ ਜੇਲ੍ਹ 'ਚ ਬੈਠਾ ਹੈ, ਕੋਈ ਕਿਸੇ ਜੇਲ੍ਹ 'ਚ ਬੈਠਾ ਹੈ ਤੇ ਉਹ ਆਪਣੇ ਘਰ ਵਾਪਸ ਹੀ ਨਹੀਂ ਪਰਤ ਪਾਏ। ਕਈ ਲੋਕ ਐਸੇ ਨੇ, ਜਵਾਨ ਮੁੰਡੇ ਪੰਜਾਬ ਦੇ, ਜਿਹੜੇ ਅਮਰੀਕਾ ਦੇ ਜੰਗਲਾਂ 'ਚ ਹੀ ਗਵਾਚ ਗਏ ਜਾਂ ਉਹਨਾਂ ਨੂੰ ਜੰਗਲਾਂ ਨੇ ਖਾ ਲਿਆ, ਜਾਨਵਰਾਂ ਨੇ ਖਾ ਲਿਆ। ਦੋਸਤੋ, ਆਪਾਂ ਹਿੰਮਤ ਕਰੀਏ, ਇੱਥੇ ਹੀ ਕੰਮ ਕਰੀਏ, ਪੰਜਾਬ ਨੂੰ ਹੀ ਸਵਰਗ ਬਣਾਈਏ। ਜੇ ਪੰਜਾਬ 'ਚ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਪੰਜਾਬ ਹੌਲੀ ਹੌਲੀ ਘਿਰਦਾ ਘਿਰਦਾ ਬਿਲਕੁਲ ਖਤਮ ਹੋ ਜਾਏਗਾ। ਅੱਜ ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਦੋਸਤੋ। ਹਰ ਬੱਚੇ ਤੇ, ਜਿਹੜਾ ਨਵਾਂ ਬੱਚਾ ਜੰਮਦਾ ਹੈ, ਉਹਦੇ ਉੱਤੇ ਲੱਖ ਰੁਪਇਆ ਕਰਜ਼ਾ ਹੈ। ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਇਹ ਕਰਜ਼ਾ ਵੱਧਦਾ ਵੱਧਦਾ 2 ਲੱਖ, 5 ਲੱਖ ਤੱਕ ਪਹੁੰਚ ਜਾਏਗਾ ਤੇ ਪੰਜਾਬ ਬਿਲਕੁਲ ਖਤਮ ਹੋ ਜਾਏਗਾ।
ਆਪਣੇ ਪੰਜਾਬ ਨੂੰ ਬਚਾਉਣ ਲਈ ਦੋਸਤੋ, ਜਵਾਨੀ ਰਾਜਨੀਤੀ 'ਚ ਆਵੇ, ਨਵੇਂ ਵਿਚਾਰ ਆਉਣ, ਨਵੀਆਂ ਗੱਲਾਂ ਹੋਣ, ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਖੁਸ਼ਹਾਲੀ ਵੱਲ ਜਾਵੇ, ਪੰਜਾਬ ਦੀਆਂ ਗੱਲਾਂ ਸਾਰੇ ਪਾਸੇ ਹੋਣ, ਅਮਰੀਕਾ, ਇੰਗਲੈਂਡ, ਸਾਰੇ ਵਰਲਡ 'ਚ ਪੰਜਾਬ ਛਾ ਜਾਵੇ, ਐਸਾ ਪੰਜਾਬ ਬਣ ਜਾਵੇ। ਬਣੂਗਾ ਤਾਂ ਜੇ ਅਸੀਂ ਕੰਮ ਕਰਾਂਗੇ ਆਪਣੇ ਪੰਜਾਬ 'ਚ ਬੈਠ ਕੇ। ਜੇ ਅਸੀਂ ਬਾਹਰ ਵੀ ਜਾਂਦੇ ਹਾਂ ਤਾਂ ਅਸੀਂ ਪੈਸਾ ਪੰਜਾਬ ਨੂੰ ਭੇਜੀਏ, ਇਹ ਨਹੀਂ ਕਿ ਅਸੀਂ ਉੱਥੇ ਹੀ ਰਿਹਾਇਸ਼ ਬਣਾ ਕੇ ਤੇ ਉੱਥੇ ਹੀ ਰਹਿਣ ਲੱਗ ਜਾਈਏ। ਅੱਜ ਜ਼ਿਆਦਾਤਰ ਪੰਜਾਬੀ ਕੀ ਕਰ ਰਹੇ ਨੇ? ਪੰਜਾਬੀ ਇੱਥੋਂ ਜਾਂਦੇ ਨੇ, ਆਪਣੀ ਜ਼ਮੀਨ ਵੇਚ ਕੇ, ਕੋਈ ਕਿੱਲਾ ਵੇਚ ਜਾਂਦਾ ਹੈ, ਕੋਈ 2 ਕਿੱਲੇ ਵੇਚ ਜਾਂਦਾ ਹੈ, 50-50 ਲੱਖ ਰੁਪਈਆ ਜਮ੍ਹਾਂ ਕਰਾ ਕੇ ਆਪਾਂ ਅਮਰੀਕਾ, ਇੰਗਲੈਂਡ, ਕੈਨੇਡਾ ਤੁਰ ਜਾਂਦੇ ਹਾਂ ਤੇ ਉੱਥੇ ਜਾ ਕੇ ਫਿਰ ਉੱਥੇ ਦੇ ਹੀ ਹੋ ਜਾਂਦੇ ਹਾਂ ਤੇ ਵਾਪਸ ਆਪਣੇ ਪੰਜਾਬ ਵੱਲ ਨਹੀਂ ਪਰਤਦੇ। ਦੋਸਤੋ, ਪੰਜਾਬ ਨੂੰ ਆਪਣੀ ਜ਼ਰੂਰਤ ਹੈ, ਜਵਾਨੀ ਦੀ ਜ਼ਰੂਰਤ ਹੈ। ਜੇ ਇਹ ਜਵਾਨੀ ਪੰਜਾਬ 'ਚ ਨਾ ਆਈ ਤਾਂ ਬਿਨਾਂ ਜਵਾਨੀ ਤੋਂ ਪੰਜਾਬ ਖੂਬਸੂਰਤ ਦੀ ਜਗ੍ਹਾ ਇੱਕ ਧੱਬਾ। ਦੋਸਤੋ, ਪੰਜਾਬ ਇਸ ਜਵਾਨੀ ਦੇ ਸਿਰ ਤੇ ਹੀ ਜਿਉਂਦਾ ਹੈ ਤੇ ਇਹ ਜਵਾਨੀ ਜੇ ਪੰਜਾਬ ਤੋਂ ਇਸੇ ਤਰ੍ਹਾਂ ਬਾਹਰ ਜਾਈ ਗਈ ਤਾਂ ਪੰਜਾਬ ਖਤਮ ਹੋ ਜਾਏਗਾ। ਆਪਣੇ ਪੰਜਾਬ ਨੂੰ ਸੰਭਾਲਣ ਲਈ ਆਪਾਂ ਪੰਜਾਬੀਆਂ ਨੂੰ ਯਤਨ ਕਰਨੇ ਪੈਣਗੇ, ਕਿਉਂਕਿ ਪੰਜਾਬ ਸਾਡਾ ਹੈ ਤੇ ਅਸੀਂ ਇਸ ਪੰਜਾਬ ਦੇ। ਬਹੁਤ ਬਹੁਤ ਮਿਹਰਬਾਨੀ ਦੋਸਤੋ।